ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਣਾਉਂਦੇ ਆ ਪ੍ਰੋਟੀਨ ਬੋਲਾਂ। ਤੇ ਕੱਲ੍ਹ ਬੱਚੇ ਬਾਜ਼ਾਰ ਗਏ ਤੇ ਉੱਥੋਂ ਲੈ ਕੇ ਆਏ, ਤੇ ਮੈਂ ਕਿਹਾ ਮੈਂ ਤੁਹਾਨੂੰ ਘਰੇ ਬਣਾ ਕੇ ਦਿਖਾਉਂਗੀ, ਤੂੰ ਉਹ ਖਾ ਕੇ ਦੱਸਿਓ ਕਿੱਦਾਂ ਦਾ ਟੇਸਟ ਆ। ਇੱਥੇ ਸਰਦੀ ਪੈਂਦੀ ਆ, ਆਪਣੇ ਤਾਂ ਇੰਡੀਆ ਵਿੱਚ ਗਰਮੀ ਆ ਤੇ ਇੱਥੇ ਕਾਫੀ ਠੰਡ ਪੈਂਦੀ ਆ। ਤੇ ਆਪਾਂ ਸਰਦੀ ਵਿੱਚ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਖਾਣੀਆਂ ਚਾਹੀਦੀਆਂ ਨੇ ਤਾਂ ਕਿ ਪ੍ਰੋਟੀਨ ਮਿਲਦੀ ਰਹੇ। ਤੇ ਆਪਾਂ ਅੱਜ ਬਣਾਵਾਂਗੇ ਤੇ ਤੁਸੀਂ ਵੀ ਦੇਖਿਓ ਕੀ ਕੀ ਇਹਨਾਂ ਵਾਸਤੇ ਸਮਾਨ ਚਾਹੀਦਾ। ਤੇ ਇਹਦੇ ਵਾਸਤੇ ਮੈਂ ਲਏ ਨੇ ਆਹ ਪੇਠੇ ਦੇ ਬੀਜ, ਜਿਨ੍ਹਾਂ ਨੂੰ ਆਪਾਂ ਮਗਜ ਕਹਿ ਦਿੰਦੇ ਹਾਂ, ਤੇ ਇਹ ਬਦਾਮ ਨੇ, ਇਹ ਅਖਰੋਟ ਨੇ, ਇਹ ਆਪਣੇ ਓਟਸ ਨੇ। ਓਟਸ ਮੇਰੇ ਕੋਲ ਥੋੜ੍ਹੇ ਜਿਹੇ ਸੀਗੇ ਤੇ ਮੈਂ ਉਨੇ ਕੁ ਲੈ ਲਏ, ਤੇ ਤੁਸੀਂ ਤੁਹਾਡੇ ਕੋਲ ਜ਼ਿਆਦਾ, ਤੁਸੀਂ ਜ਼ਿਆਦਾ ਹੀ ਪਾ ਸਕਦੇ। ਇਹ ਆਪਣਾ ਨਾਰੀਅਲ ਦਾ ਬਰਾਦਾ, ਆਹ ਚੀਆ ਸੀਡ ਨੇ, ਆਹ ਤਿਲ ਨੇ। ਤੇ ਇੱਥੇ ਆਟਾ ਨਹੀਂ ਲੈਣਾ ਆਪਾਂ ਨੇ, ਭੁੰਨੇ ਛੋਲੇ ਲੈਣੇ ਆ। ਤੇ ਇਹ ਮਿੱਠੇ ਜਗ੍ਹਾ ਤੇ ਖੰਜੂਰਾਂ ਲਈਆਂ ਨੇ, ਇਹਦੇ ਵਿੱਚ ਬੀਜ ਨਹੀਂ ਗੇ, ਬੀਜਾਂ ਤੋਂ ਬਿਨਾਂ ਨੇ, ਹੈ ਨਾ। ਬੱਚੇ ਗਏ ਹੋਏ ਸੀ, ਮੈਂ ਕਿਹਾ ਪਿੱਛੋਂ ਬਣਾ ਕੇ ਰੱਖ ਦਿੰਦੀ ਹਾਂ ਤੇ ਆ ਕੇ ਦੇਖਣਗੇ ਵੀ ਮੰਮੀ ਕਿ ਨੇ ਬਣਾਤੀਆਂ ਜਿੱਦਾਂ ਦੀਆਂ ਅਸੀਂ ਬਾਜ਼ਾਰੋਂ ਲੈ ਕੇ ਆਏ ਸੀ, ਟੇਸਟ ਉਸ ਤੋਂ ਵਧੀਆ ਆਊਗਾ ਇਹਦਾ, ਖਾ ਕੇ ਦੇਖਣਗੇ ਬੱਚੇ ਜਦੋਂ। ਤੁਸੀਂ ਵੀ ਸਰਦੀਆਂ 'ਚ ਜਿਹੜੇ ਆਸਟ੍ਰੇਲੀਆ ਰਹਿੰਦੇ ਆ ਉਹ ਤਾਂ ਬਣਾ ਕੇ ਜ਼ਰੂਰ ਖਾਇਓ। ਕਰ ਇੰਡੀਆ 'ਚ ਆਪਣੇ ਗਰਮੀ ਪੈਂਦੀ ਹੈ, ਬਹੁਤੇ ਲੋਕ ਤਾਂ ਗਰਮੀਆਂ 'ਚ ਵੀ ਖਾ ਖਾਂਦੇ ਆ ਬਣਾ ਕੇ, ਤੇ ਪਰ ਕਈ ਨਹੀਂ ਖਾਂਦੇ, ਨਹੀਂ ਉਹਨਾਂ ਨੂੰ ਮਾਫਕ ਹੁੰਦੀਆਂ। ਤੇ ਪਰ ਜਿੱਥੇ ਠੰਡ ਪੈਂਦੀ ਹੈ ਉਹ ਤਾਂ ਜ਼ਰੂਰ ਬੱਚੇ ਖਾਣ, ਖਾਸ ਕਰਕੇ ਬਾਹਰ ਜਿਹੜੇ ਬੱਚੇ ਜੋਬਾਂ 'ਤੇ ਜਾਂਦੇ ਕੰਮ ਕਰਦੇ ਆ, ਤੇ ਉਹ ਆਪਣੇ ਜ਼ਰੂਰ ਬਣਾ ਕੇ ਖਾਇਆ ਕਰਨ। ਤੇ ਇਹਨਾਂ ਨੂੰ ਹੁਣ ਆਪਾਂ ਨਾ ਦੂਜੇ ਜਿਹੜੇ ਚਨੇ ਨੇ ਇਹਨਾਂ ਨੂੰ ਮੈਂ ਗ੍ਰਾਈਂਡ ਕਰੂੰਗੀ ਤੇ ਮਿਕਸੀ ਦੇ ਵਿੱਚ ਕਰ ਦੂੰਗੀ। ਤੁਸੀਂ ਜ਼ਿਆਦਾ ਵਿੱਚ ਕਰਨੇ ਆ, ਕੁੰਡੀ ਸੋਟੇ ਜੋ ਵੀ ਹੈਗਾ ਉਹਦੇ ਵਿੱਚ ਕਰ ਲਿਓ, ਮੈਂ ਤਾਂ ਮਿਕਸੀ ਵਿੱਚ ਪੀਸੂੰਗੀ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ ਆਪਾਂ ਕਿਵੇਂ ਇਹਨਾਂ ਨੂੰ ਬਣਾਉਂਦੇ ਆ। ਹਾਂਜੀ, ਆਪਾਂ ਹੁਣ ਇਹਨਾਂ ਛੋਲਿਆਂ ਨੂੰ ਮੈਂ ਪੀਸ ਲਵਾਂ, ਪੀਸ ਕੇ ਇਹਨਾਂ ਚੀਜ਼ਾਂ ਨੂੰ ਵੀ ਸਾਰੀਆਂ ਨੂੰ ਪੀਸ ਲੈਂਦੀ ਹਾਂ ਤੇ ਪੀਸ ਕੇ ਫਿਰ ਆਪਾਂ ਦਿਖਾਉਂਦੇ ਹਾਂ ਵੀ ਕਿਵੇਂ ਬਣਾਉਂਦੇ ਆ। ਤੇ ਮਿਕਸੀ ਪਈ ਆ, ਮੈਂ ਮਿਕਸੀ ਵਿੱਚ ਪੀਸ ਰਹੀ ਹਾਂ। ਤੁਸੀਂ ਜੇ ਕੁੰਡੀ ਸੋਟਾ ਜੋ ਵੀ ਜਿਹਦੇ ਵਿੱਚ ਪੀਸਣਾ ਪੀਸ ਲਿਓ, ਮੈਂ ਤਾਂ ਮਿਕਸੀ ਵਿੱਚ ਪੀਸ ਰਹੀ ਹਾਂ, ਮੈਨੂੰ ਇੱਥੇ ਕੁਛ ਲੱਭਿਆ ਨਹੀਂ ਸੀਗਾ ਪੀਸਣ ਲਈ ਹੋਰ। ਤੇ ਇਹਨਾਂ ਨੂੰ ਪੀਸ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੇ ਕੁ ਭੁੰਨਣੇ, ਕੀ ਕਰਨੇ ਆ, ਹੈ ਨਾ। ਤੇ ਚਲੋ ਆਪਾਂ ਪੀਸ ਲਈਏ ਪਹਿਲਾਂ। ਹਾਂਜੀ, ਆਹ ਦੇਖੋ ਆਪਾਂ ਨੇ ਛੋਲਿਆਂ ਦਾ ਆਟਾ ਬਣਾ ਲਿਆ, ਪੀਸ ਲਏ ਛੋਲੇ। ਤੇ ਆਹ ਦੇਖੋ ਖੰਜੂਰਾਂ ਨੇ ਗੁੜ ਵਾਂਗੂ ਬਣ ਗਈਆਂ ਇਹ ਜਦੋਂ ਆਪਾਂ ਪੀਸੀਆਂ ਨੇ। ਤੇ ਇਹ ਆਪਾਂ ਡਰਾਈ ਫਰੂਟ ਪੀਸ ਲਿਆ, ਇਕੱਠਾ ਹੀ ਕਰ ਲਿਆ ਮੈਂ ਸਾਰਾ ਪੀਸ ਕੇ। ਚੀਆ ਸੀਡ ਆਪਾਂ ਇਦਾਂ ਹੀ ਰੱਖਣਾ, ਇਹ ਨਹੀਂ ਪੀਸਣਾ, ਨਾ ਤਿਲ ਪੀਸਣੇ ਆ। ਤੇ ਥੋੜਾ ਜਿਹਾ ਨਾਰੀਅਲ ਰੱਖ ਲਿਆ ਤੇ ਉਹ ਬੋਲਾਂ ਦੇ ਉੱਪਰ ਆਪਾਂ ਲਾ ਦਾਂਗੇ। ਤੇ ਬਾਕੀ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਭੁੰਨਦੇ ਆ ਤੇ ਤੁਸੀਂ ਵੀ ਦੇਖ ਲਿਓ। ਆ ਘਿਓ ਪਾਉਂਦੇ ਆਪਾਂ ਇੱਧਰ ਤੇ ਕੜਾਹੀ ਵਿੱਚ ਘਿਓ ਪਾਉਂਦੇ ਆ।
ਹਾਂਜੀ, ਆਪਾਂ ਨਾ ਹੁਣ ਘਿਓ ਪਾ ਲੈਂਦੇ ਦੋ ਕੁ ਕੜਛੀਆਂ। ਤੁਸੀਂ ਆਪਣੇ ਹਿਸਾਬ ਨਾਲ ਘੱਟ ਵੀ ਘੱਟ ਵੱਧ ਵੀ ਕਰ ਸਕਦੇ ਹੋ। ਮੈਂ ਦੋ ਕੜਛੀਆਂ ਪਾਈਆਂ ਨੇ। ਇੱਥੇ ਨਾ ਬਾਲਟੀਆਂ ਦੀਆਂ 'ਚ ਘਿਓ ਆਉਂਦਾ, ਬਾਕੀ ਡੱਬਿਆਂ 'ਚ ਵੀ ਆਉਂਦਾ, ਪਰ ਬੱਚੇ ਸਰਦੀਆਂ ਵਿੱਚ ਤਾਂ ਇੱਕ ਇੱਕ ਵਾਰੀ ਉਹ ਲੈ ਆਉਂਦੇ ਆ, ਫਿਰ ਮਹੀਨਾ ਸਾਰਾ ਆਰਾਮ ਕਰਦੇ ਆ। ਇੱਦਾਂ ਦੀਆਂ ਬਾਲਟੀਆਂ ਆਉਂਦੀਆਂ ਨੇ, ਜੇ ਕਿਸੇ ਨੇ ਲੈਣੀ ਹੋਣ ਲੈ ਆਉਣ। ਤੇ ਇਹ ਘਿਓ ਬਹੁਤ ਵਧੀਆ, ਬਹੁਤ ਸੋਹਣਾ ਤੇ ਖੁਸ਼ਬੂ ਆਉਂਦੀ ਆ ਪੂਰੀ, ਤੇ ਇਹ ਬੱਚੇ ਜ਼ਿਆਦਾ ਲਿਆਉਂਦੇ ਆ। ਤੇ ਡੱਬੇ ਲਿਆਉਂਦੇ ਆ, ਮੁੱਕ ਜਾਂਦੇ ਆ, ਲਿਆਉਂਦੇ ਆ, ਮੁੱਕ ਜਾਂਦੇ ਆ। ਇਹ ਵਧੀਆ ਬਾਲਟੀਆਂ ਲਿਆਓ, ਚੱਲ ਲੋੜ ਨਹੀਂ ਪੈਂਦੀ। ਆਪਾਂ ਘਿਓ ਨੂੰ ਥੋੜ੍ਹਾ ਗਰਮ ਕਰ ਲਈਏ, ਉਸ ਤੋਂ ਬਾਅਦ ਆਪਾਂ ਵਿੱਚ ਚਨੇ ਪਾਉਣੇ ਆ। ਹਾਂਜੀ, ਆਪਾਂ ਹੁਣ ਆਪਣਾ ਘਿਓ ਗਰਮ ਹੋ ਗਿਆ ਤੇ ਆਹ ਮੈਂ ਪਾਉਣੀ ਆ ਆਟਾ ਵਿੱਚ ਜਿਹੜਾ ਚਨਿਆਂ ਦਾ ਪੀਸਿਆ ਆਪਾਂ ਨੇ। ਇਹਨੂੰ ਨਾ ਜ਼ਿਆਦਾ ਚਿਰ ਭੁੰਨਣ ਦੀ ਤਾਂ ਲੋੜ ਹੀ ਨਹੀਂ ਗੀ, ਕਿਉਂਕਿ ਚਨੇ ਤਾਂ ਭੁੱਜੇ ਹੀ ਹੁੰਦੇ ਆ। ਤੇ ਪਰ ਫਿਰ ਵੀ ਆਪਾਂ ਨੇ ਥੋੜ੍ਹੇ ਜਿਹਾ ਜਿਵੇਂ ਵਧੀਆ ਕ੍ਰਿਸਪੀ ਜਿਹੀਆਂ ਹੋ ਜਾਣ ਪਿੰਨੀਆਂ, ਤੇ ਉਹਦੇ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ ਤੇ ਵਿੱਚ ਇਹਨੇ ਡਰਾਈ ਫਰੂਟ ਪਾ ਲਾਂਗੇ, ਹੈ ਨਾ। ਬਾਅਦ 'ਚ ਥੋੜ੍ਹਾ ਜਿਹਾ ਸੇਕ ਦੋ ਤਿੰਨ ਕੁ ਮਿੰਟ ਵੱਧ ਤੋਂ ਵੱਧ ਬਸ ਲਵਾ ਕੇ ਤੇ ਫਿਰ ਆਪਾਂ ਵਿੱਚ ਡਰਾਈ ਫਰੂਟ ਪਾ ਦਾਂਗੇ, ਖੰਜੂਰਾਂ ਪਾ ਦਾਂਗੇ। ਚਲੋ ਇਹਦੀਆਂ ਬੋਲਾਂ ਜਿਹੀਆਂ ਬਣਾ ਕੇ। ਹਾਂਜੀ, ਆਪਣੇ ਆਹ ਭੁੱਜ ਗਏ ਨੇ, ਚਨਿਆਂ ਦਾ ਪਾਊਡਰ ਭੁੱਜ ਗਿਆ ਤੇ ਆਪਾਂ ਗੈਸ ਬੰਦ ਕਰਤੀ। ਹੁਣ ਗੈਸ ਬੰਦ ਕਰਕੇ ਹੀ ਆਪਾਂ ਡਰਾਈ ਫਰੂਟ ਇਹ ਪਾਏ। ਜਿੰਨੀ ਕੜਾਹੀ ਗਰਮ ਆ ਇਹਦੇ ਵਿੱਚ ਤੇ ਆਪਣੇ ਡਰਾਈ ਫਰੂਟ ਹੋ ਜਾਣੇ ਆ ਥੋੜ੍ਹੇ ਜਿਹੇ ਗਰਮ ਜਿਹੇ। ਤੇ ਆਹ ਦੇਖੋ, ਮੈਂ ਵਿੱਚੇ ਪਾਤੇ ਆ ਤੇ ਵਿੱਚੇ ਦੂਜਾ ਸਮਾਨ ਪਾਉਣੀ ਆ। ਇੱਕ ਮਿੰਟ, ਥੱਲੇ ਵੀ ਨਾ ਲੱਗ ਜਾਵੇ, ਮੇਰੀ ਕੜਾਹੀ ਗਰਮ ਸੀਗੀ। ਤੁਸੀਂ ਇਹ ਜਿਹੜਾ ਆਪਣੇ ਚਨਿਆਂ ਦਾ ਚਨੇ ਲੈ ਭੁੰਨੇ ਹੋਏ ਦੀ ਜਗ੍ਹਾ ਤੇ ਬੇਸਣ ਵੀ ਲੈ ਸਕਦੇ ਹੋ, ਆਟਾ ਵੀ ਪਾ ਸਕਦੇ ਹੋ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਲਓ। ਤੇ ਆਹ ਵੀ ਮੈਂ ਵਿੱਚ ਪਾਉਣੀ ਆ। ਤੇ ਆਹ ਤਿਲ ਪਾਤੇ, ਤਿਲ ਥੋੜ੍ਹੇ ਜਿਹੇ ਮੈਂ ਸੇਕ ਲਵਾਇਆ ਸੀ ਤਿਲਾਂ ਨੂੰ, ਤੇ ਉਹ ਤਿਲ ਪਾਤੇ ਤੇ ਚੀਆ ਸੀਡ, ਤੇ ਨਾਲ ਹੀ ਮੈਂ ਖੰਜੂਰਾਂ ਪਾਉਣੀ ਆ। ਹੁਣ ਨਾਲ ਹੀ ਆਪਣੇ ਖੰਜੂਰਾਂ ਪਾ ਦੇਣੇ, ਇਹਨਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਫਿਰ ਮੈਂ ਤੁਹਾਨੂੰ ਨਾ ਵੱਟ ਕੇ ਦਿਖਾਉਣੀ ਹੈ ਨਾ, ਬੋਲਾਂ ਜਿਹੇ ਬਣਾ ਕੇ ਦਿਖਾਉਣੀ ਆ। ਆਹ ਦੇਖੋ, ਸਾਰਾ ਕੁਝ ਮਿਕਸ ਕਰਨਾ, ਥੋੜ੍ਹੀਆਂ ਠੰਡੀਆਂ ਹੋਣਗੀਆਂ, ਫਿਰ ਆਪਾਂ ਨੇ ਬੋਲਾਂ ਬਣਾ ਦੇਣੀਆਂ ਨੇ। ਆਹ ਅਸੀਂ ਆਪਾਂ ਨੇ ਬਣਾ ਲਈਆਂ ਨੇ ਬੋਲਾਂ, ਬਹੁਤ ਸੋਹਣੀਆਂ ਬਣ ਗਈਆਂ ਨੇ ਤੇ ਖਾ ਕੇ ਵੀ ਦੇਖੀਆਂ, ਟੇਸਟੀ ਨੇ ਬਹੁਤ। ਤੇ ਤੁਸੀਂ ਵੀ ਬਣਾਇਓ ਤੇ ਖਾਇਓ ਨਾਲੇ। ਤੇ ਇਹ ਨਾ ਖੰਜੂਰਾਂ ਪਾਉਣ ਦੇ ਨਾਲ ਬਹੁਤ ਛੇਤੀ ਪਕੜ ਕੀਤੀ ਹੈ ਇਹਨਾਂ ਨੇ। ਚਾਹੇ ਘਿਓ ਤੁਸੀਂ ਘੱਟ ਵੀ ਪਾਉਣਾ, ਘੱਟ ਪਾ ਲਿਓ, ਤੇ ਖੰਜੂਰਾਂ ਦੇ ਨਾਲ ਬੜੀਆਂ ਸੋਹਣੀਆਂ ਵੱਟੀਆਂ ਜਾਂਦੀਆਂ ਨੇ। ਤੇ ਇਹਨੂੰ ਬਣਾ ਕੇ ਤੁਸੀਂ ਵੀ ਦੇਖਿਓ ਤੇ ਮੈਨੂੰ ਵੀ ਦੱਸਿਓ ਕਿੰਨੇ ਕਿੰਨੇ ਬਣਾਈਆਂ ਨੇ ਕਮੈਂਟ ਕਰਕੇ। ਤੇ ਨਾਲੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਬਸਕ੍ਰਾਈਬ ਜ਼ਰੂਰ ਦਿਓ, ਤੇ ਆਪਾਂ ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ।